ਹਾਂਜੀ ਵੀਰ ਜੀ, ਮੇਰਾ ਨਾਮ ਅਮਨਦੀਪ ਸਿੰਘ, ਪਿੰਡ ਸਹਾਰੀ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਹਾਂ। ਆ ਸਾਡੇ ਵੀਰ ਜੀ ਮਾਤਰ ਕਿਸਾਨ ਨੇ, ਇਹਨਾਂ ਨੇ ਤੂੜੀ ਦੀ ਸੌ ਕੁ ਟਰਾਲੀ ਸੀ, ਪੈਲੀ ਘੱਟ ਇਹਦੇ ਕੋਲ ਦੋ ਕੁ ਕਿੱਲੇ ਪੈਲੀ ਸਾਰੀ ਤੇ ਬਾਕੀ ਨਾਰ ਮੁੱਲ ਲਿਆ, ਰੀਪਰ ਹੀ ਇਹਦੇ ਕੋਲ ਵਿਚਾਰੇ ਕੋਲੋਂ।
ਅੱਛਾ ਜੀ।
ਤੇ ਇਧਰੋਂ ਬੰਗਮਣੀ ਵੱਲੋਂ ਆਈ ਅੱਗ।
ਅੱਛਾ ਜੀ।
ਉਹ ਸਾਰੀ ਸਾਡੇ ਨੂੰ ਅੱਗ ਪੈ ਗਈ ਤੇ ਬੁਝਾਈ ਨਹੀਂ ਗਈ ਤੇ ਸਾਰੀ ਦੀ ਸਾਰੀ ਤੂੜੀ ਜਿਹੜੀ ਆ ਉਹ ਸੜ ਕੇ ਸੁਆਹ ਹੋ ਗਈ ਹੈ।
ਕਰਨਾ ਚਾਹੁੰਦੇ ਹੋ?
ਬ੍ਰਿਗੇਡ ਵੀ ਆਈ ਆ ਮੌਕੇ ਤੇ ਹੀ।
ਹਾਂਜੀ। ਹਾਂਜੀ।
ਅਸੀਂ ਇਹ ਮੰਗ ਕਰਦੇ ਆ ਡੀਸੀ ਸਾਹਿਬ ਤੋਂ ਵੀ ਇਹ ਮਾਤਰ ਕਿਸਾਨ ਆ ਤੇ ਇਹਦੀ ਵੱਧ ਤੋਂ ਵੱਧ ਜਿਹੜੀ ਆ ਮਦਦ ਕੀਤੀ ਜਾਵੇ।
ਵੀ ਇਹੋ ਹੀ ਹੋਈ ਹੈ ਜੀ ਗੱਲ, ਬੰਗਵਣੀ ਵੱਲੋਂ ਅੱਗ ਆਈ ਆ।
ਹਾਂਜੀ।
ਤੇ ਅਸੀਂ ਪ- ਪਿੰਡੋਂ ਆਉਂਦੇ ਆ ਤੇ ਆਉਂਦਿਆਂ ਨੂੰ ਸ਼ੈੱਡ ਨੂੰ ਅੱਗ ਲੱਗੀ ਆ ਤੇ ਸੌ, ਇੱਕ ਸੌ ਦਸ ਹੁਣ, ਇੱਕ ਸੌ ਵੀਹ ਟਰਾਲੀਆਂ ਹੁਣ ਇੱਥੇ ਕੀ ਆ।
ਤੇ ਨਾੜ ਮੁੱਲ ਲਿਆ ਸੀ ਜੀ?
ਨਾਲ ਮੁੱਲ ਲਿਆ ਸੀ।
ਸਾਰੀ ਲੂਸ ਗਈ ਹੈ ਜੀ?
ਸਾਰੀ ਲੁੱਕ ਗਈ।
ਕੀ?
ਗਰੀਬ ਦੀ ਕੋਈ ਸਹਾਇਤਾ ਕਰੀ ਜਾਏ ਜੋ ਵੀ ਦੇ ਦੇਣ।
ਤੇ ਹੁਣ ਬ-
ਤੂੜੀ ਹੁਣ ਕਿਤੇ।